ਹਰਖ ਸੋਗ ਬੈਰਾਗ ਅਨੰਦੀ ਖੇਲ ਰੀ ਦਿਖਾਇਓ। ਰਹਾਉ। ਖਿਨਹੂ ਭੈ ਨਿਰਭੈ ਖਿਨਹੂ, ਖਿਨਹੂ ਉਠ ਧਾਇਓ। ਮਹਾਰਾਜ ਨੇ ਸਮਝਾਉਣਾ ਕੀਤਾ, ਪਾਵਨ ਪਵਿੱਤਰ ਅੰਗ 409 ਤੇ ਸੁਭਾਇਮਾਨ ਸ਼ਬਦ ਆ ਜੀ, ਰਾਗ ਆਸਾ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਹੈ। ਮਹਾਰਾਜ ਕਹਿੰਦੇ, ਹੇ ਸਹੇਲੀਏ, ਹੇ ਸਤਸੰਗੀ, ਆਨੰਦ ਰੂਪ ਪਰਮਾਤਮਾ ਨੇ ਮੈਨੂੰ ਇਹ ਜਗਤ ਤਮਾਸ਼ਾ ਦਿਖਾ ਦਿੱਤਾ ਹੈ। ਇਸ ਜਗਤ ਤਮਾਸ਼ੇ ਦੀ ਅਸਲੀਅਤ ਵਿਖਾ ਦਿੱਤੀ ਹੈ। ਇਸ ਵਿੱਚ ਕਿਤੇ ਖੁਸ਼ੀ ਹੈ, ਕਿਤੇ ਗਮੀ ਹੈ, ਕਿਤੇ ਬੈਰਾਗ ਹੈ। ਰਹਾਉ। ਤੇ ਹੁੰਦਾ ਵੀ ਕਿਵੇਂ ਆ? ਖਿਨਹੂ ਭੈ ਨਿਰਭੈ ਖਿਨਹੂ, ਖਿਨਹੂ ਉਠ ਧਾਇਓ। ਹੇ ਸਤਸੰਗੀ, ਇਸ ਜਗਤ ਤਮਾਸ਼ੇ ਵਿੱਚ ਕਿਤੇ ਇੱਕ ਪਲ ਵਿੱਚ ਅਨੇਕਾਂ ਡਰ ਆ ਘੇਰਦੇ ਹਨ, ਕਿਤੇ ਨਿਡਰਤਾ ਹੈ, ਕਿਤੇ ਕੋਈ ਦੁਨੀਆ ਦੇ ਪਦਾਰਥਾਂ ਵੱਲ ਉੱਠ ਭੱਜਦਾ ਹੈ। ਖਿਨਹੂ ਰਸ ਭੋਗਨ ਖਿਨਹੂ, ਖਿਨਹੂ ਤਜ ਜਾਇਓ। ਕਿਤੇ ਇੱਕ ਪਲ ਵਿੱਚ ਸੁਆਦਲੇ ਪਦਾਰਥ ਭੋਗੇ ਜਾ ਰਹੇ ਹਨ, ਕਿਤੇ ਕੋਈ ਇੱਕ ਪਲ ਵਿੱਚ ਇਹਨਾਂ ਭੋਗਾਂ ਨੂੰ ਤਿਆਗ ਜਾਂਦਾ ਹੈ। ਖਿਨਹੂ ਜੋਗ ਤਾਪ ਬਹੁ ਪੂਜਾ, ਖਿਨਹੂ ਭਰਮਾਇਓ। ਮਹਾਰਾਜ ਕਹਿੰਦੇ, ਹੇ ਸਖੀ, ਇਸ ਜਗਤ ਤਮਾਸ਼ੇ ਵਿੱਚ ਕਿਤੇ ਜੋਗ ਸਾਧਨਾ ਕੀਤੇ ਜਾ ਰਹੇ ਹਨ, ਜੋਗ ਸਾਧਨ ਕੀਤੇ ਜਾ ਰਹੇ ਹਨ, ਕਿਤੇ ਧੂਣੀਆਂ ਤਪਾਈਆਂ ਜਾ ਰਹੀਆਂ ਹਨ, ਕਿਤੇ ਅਨੇਕਾਂ ਦੇਵ ਪੂਜਾ ਹੋ ਰਹੀ ਹੈ, ਕਿਤੇ ਹੋਰ ਹੋਰ ਭਟਕਣਾਂ ਭਟਕੀਆਂ ਜਾ ਰਹੀਆਂ ਹਨ। ਗੁਰੂ ਸਾਹਿਬ ਦੇ ਦੱਸਣ ਦਾ ਭਾਵ ਹੈ ਆਪਾਂ ਨੂੰ ਬਈ ਹਰ ਪਲ, ਖਿਨ ਖਿਨ ਪਲ ਵਿੱਚ ਕੋਈ ਧੂਣੀਆਂ ਤਾਪੀ ਜਾਂਦਾ, ਕੋਈ ਜਲ ਧਾਰੇ ਕਰੀ ਜਾਂਦਾ, ਕੋਈ ਪੁੱਠਾ ਲਟਕੀ ਜਾਂਦਾ, ਕੋਈ ਕੇਸ ਬੰਨ੍ਹੀ ਬੈਠਾ, ਕੋਈ ਇੱਕ ਲੱਤ ਤੇ ਖੜ੍ਹਾ, ਕੋਈ ਮੌਨ ਧਾਰੀ ਹੋਇਆ ਬੈਠਾ, ਮੌਨੀ ਹੋਇਆ ਬੈਠਾ। ਮਹਾਰਾਜ ਕਹਿੰਦੇ ਜਗਤ ਤਮਾਸ਼ਾ ਬੜਾ ਚੱਲ ਰਿਹਾ, ਖਿਨ ਖਿਨ ਨਵੀਂ ਚੀਜ਼, ਨਵਾਂ ਅਭਿਆਸ, ਨਵੀਂ ਵਰਤ ਪੂਜਾ। ਕਹਿਣ ਦਾ ਭਾਵ ਸਤਿਗੁਰਾਂ ਦੇ ਬਈ ਕਦੀ ਭਟਕਦਾ ਫਿਰਦਾ ਇਨਸਾਨ, ਇੱਧਰ ਚਲਿਆ ਗਿਆ, ਉੱਧਰ ਚਲਿਆ ਗਿਆ। ਆ ਦੱਸਿਆ ਜੀ ਇੱਥੇ ਮਹਾਰਾਜ ਕਹਿੰਦੇ, ਖਿਨਹੂ ਕਿਰਪਾ ਸਾਧੂ ਸੰਗ, ਨਾਨਕ ਹਰ ਰੰਗ ਲਾਇਓ।
ਪਹਿਲਾਂ ਮਹਾਰਾਜ ਨੇ ਦੱਸਤਾ ਵੀ ਕਿਤੇ ਹੋਰ ਹੋਰ ਭਟਕਣਾ ਭਟਕੀਆਂ ਜਾ ਰਹੀਆਂ ਹਨ, ਕੋਈ ਕਿੱਧਰ ਨੂੰ ਤੁਰਿਆ ਫਿਰਦਾ, ਕੋਈ ਕਿੱਧਰ ਨੂੰ ਤੁਰਿਆ ਫਿਰਦਾ। ਤੇ ਹੇ ਨਾਨਕ, ਮਹਾਰਾਜ ਕਹਿੰਦੇ ਸਖੀ, ਹੇ ਸਖੀ, ਕਿਤੇ ਸਾਧ ਸੰਗਤ ਵਿੱਚ ਰੱਖ ਕੇ ਇੱਕ ਪਲ ਵਿੱਚ ਪ੍ਰਮਾਤਮਾ ਦੀ ਮਿਹਰ ਹੋ ਰਹੀ ਹੈ ਤੇ ਪ੍ਰਮਾਤਮਾ ਦਾ ਪ੍ਰੇਮ ਰੰਗ ਬਖਸ਼ਿਆ ਜਾ ਰਿਹਾ ਹੈ। ਆਸਾ ਮਹੱਲਾ ਪੰਜਵਾਂ, ਘਰ 17ਵਾਂ, ਆਸਾਵਰੀ। ਰਾਗ ਆਸਾਵਰੀ, ਘਰ 17ਵਾਂ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਤੇ ਸਤਿਗੁਰੂ ਦੀ ਕਿਰਪਾ ਆਪਾਂ ਰੋਜ਼ ਗੱਲ ਕਰਦੇ ਹਾਂ ਵੀ ਮਿਲਣੀ ਕਿਵੇਂ ਆ ਭਾਈ? ਗੁਰੂ ਦੇ ਬਚਨ ਮੰਨ ਕੇ, ਗੁਰੂ ਦੇ ਕਹੇ ਲੱਗ ਕੇ ਅਕਾਲ ਪੁਰਖ ਵਾਹਿਗੁਰੂ ਦੀ, ਗੁਰੂ ਦੀ ਕਿਰਪਾ ਮਿਲਣੀ ਆ ਤੇ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੋਣੀ ਆ। ਸ਼ਬਦ ਵਿੱਚ ਕਹਿੰਦੇ ਨੇ ਮਹਾਰਾਜ, ਗੋਬਿੰਦ ਗੋਬਿੰਦ ਕਰ ਹਾਂ, ਹਰ ਹਰ ਮਨ ਪਿਆਰ ਹਾਂ। ਹੇ ਸਖੀ, ਸਦਾ ਪ੍ਰਮਾਤਮਾ ਦਾ ਸਿਮਰਨ ਕਰਦੀ ਰਹੋ। ਇਸ ਤਰ੍ਹਾਂ ਆਪਣੇ ਮਨ ਵਿੱਚ ਪ੍ਰਮਾਤਮਾ ਨਾਲ ਪਿਆਰ ਬਣ ਜਾਏਗਾ। ਗੁਰ ਕਹਿਆ ਸੋ ਚਿੱਤ ਧਰ, ਗੁਰ ਕਹਿਆ ਸੋ ਚਿੱਤ ਧਰ ਹਾਂ, ਅਨ ਸਿਉ ਤੋਰ ਫੇਰ ਹਾਂ। ਜੋ ਕੁਝ ਗੁਰੂ ਨੇ ਦੱਸਿਆ ਹੈ, ਉਹ ਆਪਣੇ ਚਿੱਤ ਵਿੱਚ ਵਸਾ ਭਾਈ। ਪਰਮਾਤਮਾ ਤੋਂ ਬਿਨਾਂ ਹੋਰ ਨਾਲ ਬਣਾਈ ਹੋਈ ਪ੍ਰੀਤ ਤੋੜ ਦੇ, ਹੋਰ ਵੱਲੋਂ ਆਪਣੇ ਮਨ ਨੂੰ ਮੋੜ ਲੈ। ਐਸੇ ਲਾਲਨ ਆਇਓ ਰੀ ਸਖੀ। ਰਹਾਉ। ਹੇ ਸਹੇਲੀ, ਜਿਸ ਨੇ ਵੀ ਪ੍ਰਮਾਤਮਾ ਨੂੰ ਲੱਭਾ ਹੈ, ਇਸ ਤਰੀਕੇ ਨਾਲ ਹੀ ਲੱਭਾ ਹੈ ਵੀ ਹੋਰ ਸਾਰੀਆਂ ਆਸਾਵਾਂ, ਹੋਰ ਸਾਰੇ ਕਾਰੋ ਵਿਹਾਰ, ਧਰਮ ਦੇ ਨਾਂ 'ਤੇ ਜਿਹੜੇ ਕਰਮ ਹੁੰਦੇ ਨੇ, ਉਹ ਛੱਡ ਕੇ ਇੱਕੋ ਇੱਕ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਤੇ ਗੁਰੂ ਦੇ ਬਚਨ ਮੰਨਣੇ। ਫਿਰ ਕੀ ਹੋਏਗਾ? ਪੰਕਜ ਮੋਹ ਸਰਹਾਂ, ਪਗ ਨਹੀਂ ਚੱਲੇ ਹਰਹਾਂ। ਹੇ ਸਹੇਲੀ, ਸੰਸਾਰ ਸਮੁੰਦਰ ਵਿੱਚ ਮੋਹ ਦਾ ਚਿੱਕੜ ਹੈ, ਇਸ ਵਿੱਚ ਫਸਿਆ ਹੋਇਆ ਪੈਰ ਪ੍ਰਮਾਤਮਾ ਵਾਲੇ ਪਾਸੇ ਨਹੀਂ ਤੁਰ ਸਕਦਾ।
ਜਿਵੇਂ ਹੁਣ ਕੋਈ ਦਲਦਲ ਦੇ ਵਿੱਚ ਕੋਈ ਜੀਵ ਫਸ ਗਿਆ, ਦੇਖਦੇ ਹੁੰਦੇ ਆਪਾਂ ਨੈੱਟ 'ਤੇ ਕਈ ਵਾਰੀ ਕੋਈ ਪਸ਼ੂ ਫਸ ਜਾਂਦੇ ਨੇ ਦਲਦਲ ਦੇ ਵਿੱਚ। ਉਹ ਦਲਦਲ ਇੰਨੀ ਚੀਕਣੀ ਹੁੰਦੀ ਆ ਨਾ, ਉਹ ਪਕੜ ਕਰਦੀ ਰਹਿੰਦੀ ਆ। ਦਲਦਲ ਦੇ ਵਿੱਚ ਜਦੋਂ ਫਸ ਗਿਆ ਤੇ ਉਹ ਥੱਲੇ ਨੂੰ ਹੀ ਤੁਰਿਆ ਜਾਂਦਾ ਹੌਲੀ ਹੌਲੀ। ਪਸ਼ੂ ਆ ਚਾਹੇ ਬੰਦਾ, ਕੁਛ ਵੀ ਆ, ਫਸ ਜੇ ਦਲਦਲ ਦੇ ਵਿੱਚ, ਉਹ ਬਾਹਰ ਨਹੀਂ ਨਿਕਲ ਸਕਦਾ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਵੀ ਇਸ ਸੰਸਾਰ ਸਮੁੰਦਰ ਦੇ ਵਿੱਚ, ਸੰਸਾਰ ਸਮੁੰਦਰ ਵਿੱਚ ਮੋਹ ਦਾ ਚਿੱਕੜ ਹੈ, ਮੋਹ ਮਾਇਆ ਦਾ ਚਿੱਕੜ ਜਿਹਨੂੰ ਆਪਾਂ ਕਹਿੰਦੇ ਹਾਂ, ਆਪਾਂ ਨੂੰ ਤ੍ਰਿਸ਼ਨਾ, ਮੋਹ ਪਿਆਰ ਹੈ ਪਰਿਵਾਰ ਨਾਲ, ਰਿਸ਼ਤੇਦਾਰਾਂ ਨਾਲ। ਇਸ ਚਿੱਕੜ ਦੇ ਵਿੱਚ ਬੰਦਾ ਨਾ ਧੱਸਦਾ ਹੀ ਜਾਂਦਾ ਥੱਲੇ ਨੂੰ, ਨਿਕਲ ਨਹੀਂ ਪਾਉਂਦਾ। ਪਰ ਇਹਦੇ ਵਿੱਚੋਂ ਕੱਢਣ ਵਾਸਤੇ ਗੁਰੂ ਦਾ ਗਿਆਨ ਭਾਈ, ਨਾਮ ਬਾਣੀ ਨਾਲ ਜੁੜਨਾ ਪੈਣਾ। ਜਦੋਂ ਆਪਾਂ ਨਾਮ ਬਾਣੀ ਨਾਲ ਜੁੜਾਂਗੇ, ਗੁਰੂ ਦੇ ਕਹੇ ਲੱਗਾਂਗੇ, ਫਿਰ ਆਪਾਂ ਇਹ ਮੋਹ ਮਾਇਆ ਦੇ ਚਿੱਕੜ ਵਿੱਚੋਂ ਨਿਕਲ ਜਾਂਗੇ। ਮਹਾਰਾਜ ਕਹਿੰਦੇ, ਪੱਗ ਨਹੀਂ ਚੱਲੇ ਹਰ ਹਾਂ, ਪੈਰ ਪਰਮਾਤਮਾ ਵਾਲੇ ਪਾਸੇ ਨਹੀਂ ਤੁਰ ਸਕਦਾ ਮੋਹ ਮਾਇਆ ਦੇ ਵਿੱਚ ਫਸੇ ਹੋਏ ਮਨੁੱਖ ਨੂੰ। ਮੋਹ ਮਾਇਆ ਦੇ ਵਿੱਚ ਜਿਹੜਾ ਫਸਿਆ ਹੋਇਆ ਮਨੁੱਖ ਆ, ਭੈਣ ਆ ਚਾਹੇ ਭਾਈ ਆ, ਉਹ ਪ੍ਰਭੂ ਪਰਮਾਤਮਾ ਦੇ ਨਾਲ ਨਹੀਂ ਜੁੜ ਸਕਦਾ। ਮਹਾਰਾਜ ਕਹਿੰਦੇ, ਕਲੀਅਰ ਕਰਦੇ ਨੇ ਇੱਥੇ। ਇਉਂ ਨਹੀਂ ਹੈ ਵੀ ਉਹਨਾਂ ਦਾ ਪਿਆਰ ਛੱਡਣਾ, ਪਿਆਰ ਤੇ ਮੋਹ ਦਾ ਫਰਕ ਹੁੰਦਾ ਭਾਈ। ਇੱਕ ਤਾਂ ਪਿਆਰ ਹੁੰਦਾ, ਇੱਕ ਮੋਹ ਹੁੰਦਾ। ਮੋਹ ਜਾਲ ਵਿੱਚ ਫਸਿਆ ਹੋਇਆ ਬੰਦਾ ਉੱਧਰ ਹੀ ਗ੍ਰਸਤ ਰਹਿੰਦਾ ਤੇ ਪਿਆਰ ਵਿੱਚ ਫਸਿਆ ਹੋਇਆ, ਪਿਆਰ ਦੇ ਵਿੱਚ ਫਸਿਆ ਹੋਇਆ ਕਹਿ ਲੈਂਦੇ, ਜਿਹੜਾ ਪਿਆਰ ਦੇ ਵਿੱਚ ਫਸਿਆ ਉਹ ਆਪਣੇ ਫਰਜ਼ ਨਿਭਾਉਂਦਾ। ਮਾਤਾ ਪਿਤਾ ਦੇ ਫਰਜ਼ ਬਣਦੇ ਆ ਜਿਹੜੇ, ਉਹ ਨਿਭਾਉਂਦਾ, ਜਿਹੜੇ ਧੀਆਂ ਪੁੱਤਰਾਂ ਦੇ ਫਰਜ਼ ਬਣਦੇ ਨੇ ਉਹ ਨਿਭਾਉਂਦੇ ਨੇ। ਫਿਰ ਇਹ ਪਿਆਰ ਹੁੰਦਾ। ਜਿਹੜਾ ਮੋਹ ਹੁੰਦਾ ਵੀ ਬਸ ਮੇਰੇ ਖਜ਼ਾਨੇ ਭਰੀ ਜਾਣ, ਇਹਨਾਂ ਦਾ ਕੋਈ ਗੱਲ ਨਹੀਂ, ਉਹਨੂੰ ਮੋਹ ਕਿਹਾ ਜਾਂਦਾ। ਅੱਗੇ ਮਹਾਰਾਜ ਕਹਿੰਦੇ, ਗੱਡਿਓ ਮੂੜ ਨਰ ਹਾਂ, ਗੱਡਿਓ ਮੂੜ ਨਰ ਹਾਂ। ਮਨੁੱਖ, ਮੂਰਖ ਮਨੁੱਖ ਨੇ ਆਪਣਾ ਪੈਰ ਮੋਹ ਦੇ ਚਿੱਕੜ ਵਿੱਚ ਫਸਾਇਆ ਹੋਇਆ ਹੈ ਤੇ ਹੋਰ ਹੋਰ ਸਾਧਨ ਕਰ ਰਿਹਾ ਹੈ। ਪ੍ਰਭੂ ਪਰਮਾਤਮਾ ਦੇ ਨਾਮ ਵੱਲ ਨਹੀਂ ਤੁਰਦਾ, ਹੋਰ ਹੋਰ ਸਾਧਨ ਕਰਦਾ। ਮਹਾਰਾਜ ਦੱਸਦੇ ਨੇ, ਅਨਨ ਉਪਾਵ ਕਰ ਹਾਂ ਤੋ ਨਿਕਸੇ ਸ਼ਰਨ ਪੈ ਰੀ ਸਖੀ। ਮਹਾਰਾਜ ਕਹਿੰਦੇ, ਹੋਰ ਹੋਰ ਸਾਧਨ ਕਰਨ ਦੀ ਬਜਾਏ ਹੇ ਸਖੀ, ਜਦੋਂ ਪ੍ਰਮਾਤਮਾ ਦੀ ਸ਼ਰਨ ਪਿਆ ਜਾਂਦਾ ਹੈ, ਤਦੋਂ ਹੀ ਮੋਹ ਚਿੱਕੜ ਵਿੱਚ ਫਸਿਆ ਪੈਰ ਨਿਕਲ ਜਾਂਦਾ ਹੈ। ਥਿਰ ਥਿਰ ਚਿੱਤ ਥਿਰ ਹਾਂ। ਥਿਰ ਥਿਰ ਦਾ ਮਤਲਬ ਵੀ ਟਿਕਾਓ, ਇੱਕ ਥਾਂ ਟਿਕਣਾ। ਆਪਣੇ ਚਿੱਤ ਨੂੰ ਮਾਇਆ ਦੇ ਮੋਹ ਵੱਲੋਂ ਅਡੋਲ ਬਣਾ ਲਾ। ਅਡੋਲ ਦਾ ਮਤਲਬ ਵੀ ਮਾਇਆ ਦੇ ਮੋਹ ਵਿੱਚ ਨਾ ਡੋਲਣ ਦੇ। ਕਾਰੋਬਾਰ ਆਪਾਂ ਆਪਣੇ ਕਰਨੇ ਹੀ ਆ, ਫਰਜ਼ ਨਿਭਾਉਣੇ ਹੀ ਆ, ਉਹ ਗੱਲ ਕਰੀ ਆਪਾਂ ਪਹਿਲਾਂ। ਮਹਾਰਾਜ ਤੈਨੂੰ ਆਪਣੇ ਫਰਜ਼ਾਂ ਪ੍ਰਤੀ ਤਾਂ ਤੋਰਦਾ ਵੀ ਆਪਣੇ ਫਰਜ਼ ਪਛਾਣ ਭਾਈ, ਪਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਚਿੱਤ ਲਾ, ਇੱਕ ਥਾਂ ਟਿਕ ਜਾ, ਗੁਰੂ ਘਰ ਵਿੱਚ ਟਿਕ ਜਾ, ਗੁਰੂ ਨਾਲ ਆਪਦੀ ਸਾਂਝ ਪਾ ਲਾ। ਥਿਰ ਥਿਰ ਚਿੱਤ ਥਿਰ ਹਾਂ।
ਬਨ ਗ੍ਰਹਿ ਸਮ ਸਰਹਾਂ, ਇਤਨਾ ਡੋਲ ਕਿ ਜੰਗਲ ਅਤੇ ਘਰ ਇੱਕ ਸਮਾਨ ਪ੍ਰਤੀਤ ਹੁੰਦਾ ਹੈ। ਜੇ ਬੰਦਾ ਡੋਲਿਆ ਰਹਿੰਦਾ ਨਾ, ਫਿਰ ਚਾਹੇ ਉਹ ਜੰਗਲਾਂ ਵਿੱਚ ਵੱਸਦਾ ਤੇ ਚਾਹੇ ਉਹ ਆਪਦੇ ਘਰ ਪਰਿਵਾਰ ਵਿੱਚ ਰਹਿੰਦਾ, ਫਿਰ ਇੱਕੋ ਸਮਾਨ ਹੀ ਉਹਨੂੰ ਲੱਗਦਾ ਹੈ। ਵੀ ਘਰ ਕਾਹਦਾ ਜੀ, ਆਪਾਂ ਆਮ ਗੱਲਾਂ ਸੁਣਦੇ ਹੁੰਦੇ ਨਾ, ਮੈਂ ਮਾਤਾਵਾਂ ਨਾਲ ਗੱਲਾਂ ਕਰਦਾ ਹੁੰਦਾ, ਬਜ਼ੁਰਗਾਂ ਨਾਲ, ਜਿਹੜਾ ਮੈਨੂੰ ਮਿਲ ਜੇ। ਬਸ ਪੁੱਤ ਘਰ ਵੱਢ ਵੱਢ ਖਾਣ ਨੂੰ ਆਉਂਦਾ, ਨੂੰਹ ਪੁੱਤ, ਪੁੱਤ ਬਾਹਰ ਗਿਆ ਹੋਇਆ ਤੇ ਨੂੰਹ ਪੋਤਿਆਂ ਨੂੰ ਲੈ ਕੇ ਪੇਕੀ ਬੈਠੀ ਆ ਤੇ ਘਰ ਵੱਢ ਵੱਢ ਖਾਣ ਨੂੰ ਆਉਂਦਾ। ਇਹੋ ਜਿਹੀਆਂ ਗੱਲਾਂ ਮੈਂ ਨਾ ਕਰਦਾ ਰਹਿੰਦਾ ਮਾਤਾਵਾਂ ਨਾਲ, ਬਜ਼ੁਰਗਾਂ ਨਾਲ। ਇਹਦੇ ਵਿੱਚ ਫਿਰ ਗਿਆਨ 'ਚ ਵਾਧਾ ਹੁੰਦਾ ਵੀ ਇੱਥੇ ਜਿਵੇਂ ਹੁਣ ਗੁਰਬਾਣੀ ਇਹ ਗੱਲ ਕਹਿੰਦੀ ਹੈ ਨਾ, ਬਿਨ ਗ੍ਰਹਿ ਸਮ ਸਰਹਾਂ, ਵੀ ਇਤਨਾ ਅਡੋਲ ਕੇ, ਇੰਨਾ ਡੋਲ ਕੇ ਮਨ, ਜੰਗਲ ਅਤੇ ਘਰ ਇੱਕ ਸਮਾਨ ਪ੍ਰਤੀਤ ਹੋਣ ਲੱਗ ਪੈਂਦਾ ਹੈ। ਫਿਰ ਉਹ ਬੰਦਾ ਜਿਹੜਾ ਮਤਲਬ ਐਂ ਟੁੱਟਿਆ ਹੁੰਦਾ, ਮੋਹ ਜਾਲ ਵਿੱਚ ਫਸਿਆ ਰਹਿੰਦਾ ਵੀ ਪੁੱਤ ਮੇਰਾ ਬਾਹਰ ਆ, ਨੂੰਹ ਪੋਤਿਆਂ ਨੂੰ ਲੈ ਕੇ ਪੇਕੀ ਬੈਠੀ ਹੈ ਤੇ ਘਰ ਵੱਢ ਵੱਢ ਖਾਂਦਾ, ਉਹ ਫਿਰ ਇੱਕ ਜੰਗਲ ਦੀ ਤਰ੍ਹਾਂ ਹੀ ਰਹਿ ਰਿਹਾ ਮਨੁੱਖ, ਚਾਹੇ ਉਹ ਬੀਬੀ ਆ ਚਾਹੇ ਭਾਈ ਆ। ਤੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਅੰਤਰ ਏਕ ਪਿਰਹਾਂ, ਆਪਣੇ ਹਿਰਦੇ ਵਿੱਚ ਇੱਕ ਪ੍ਰਮਾਤਮਾ ਦੀ ਯਾਦ ਟਿਕਾਈ ਰੱਖ, ਤੇ ਬਾਹਰ ਅਨੇਕ ਧਰਹਾਂ। ਮਹਾਰਾਜ ਕਹਿੰਦੇ ਤੇ ਜਗਤ ਵਿੱਚ ਬੇਸ਼ੱਕ ਕਈ ਤਰ੍ਹਾਂ ਦੀ ਕਿਰਤਕਾਰ ਹੈ ਤੇ ਕਿਰਤ ਕਰ। ਮਹਾਰਾਜ ਕਹਿੰਦੇ ਫਿਰ ਤੈਨੂੰ ਇਕੱਲਾਪਨ ਮਹਿਸੂਸ ਨਹੀਂ ਹੋਏਗਾ, ਕਿਉਂਕਿ ਉਹ ਪ੍ਰਭੂ ਪ੍ਰਮਾਤਮਾ ਤੇਰੇ ਅੰਦਰ ਵਸਿਆ ਹੋਇਆ, ਤੈਨੂੰ ਸਦਾ ਹੀ ਤੇਰੇ ਅੰਗ ਸੰਗ ਹੈ। ਪਰ ਅਸੀਂ ਸਮਝਦੇ ਨਹੀਂ, ਅਸੀਂ ਮੋਹ ਮਾਇਆ ਦੇ ਜਾਲ ਦੀ ਤੁਸੀਂ ਦੀਵਾਰ ਕਹਿ ਲਓ ਬਣੀ ਹੋਈ ਆ, ਮੋਹ ਮਾਇਆ ਦੀ ਦੀਵਾਰ ਬਣੀ ਆ ਪ੍ਰਭੂ ਪਰਮਾਤਮਾ ਤੇ ਜੀਵਾਤਮਾ ਅੰਦਰ। ਜਦੋਂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਰਹਿੰਦਾ ਮਨੁੱਖ, ਫਿਰ ਉਹ ਇਕੱਲਾਪਨ ਮਹਿਸੂਸ ਕਰਦਾ, ਫਿਰ ਉਹਨੂੰ ਇਹ ਝੋਰਾ ਖਾਂਦਾ ਰਹਿੰਦਾ ਵੀ ਮੇਰਾ ਪੁੱਤ ਇੱਥੇ ਨਹੀਂ, ਮੇਰੇ ਪੋਤਰੇ ਮੇਰੇ ਕੋਲੇ ਨਹੀਂ। ਫਿਰ ਉਹ ਐਂ ਡਿੱਗਦਾ ਡੋਲਦਾ ਜਿਹਾ ਰਹਿੰਦਾ ਮਨ, ਤੇ ਫਿਰ ਸਰੀਰ ਵੀ ਕਮਜ਼ੋਰ ਹੁੰਦਾ, ਕਿਉਂਕਿ ਮਨ ਦੇ ਤਲ ਤੇ ਹੀ ਸਰੀਰ ਆ। ਜੇ ਮਨ ਤਕੜਾ ਤਾਂ ਤੁਹਾਡਾ ਸਰੀਰ ਵੀ ਤਕੜਾ। ਜੇ ਮਨ ਤੁਹਾਡਾ ਚਿੰਤਾ ਵਿੱਚ ਨਹੀਂ ਹੈ ਤਾਂ ਕਿਸੇ ਕਿਸਮ ਦੀ ਬਿਮਾਰੀ ਨਹੀਂ ਘੇਰ ਸਕਦੀ ਇਹ ਸਰੀਰ ਨੂੰ। ਅੱਗੇ ਮਹਾਰਾਜ ਕਹਿੰਦੇ, ਰਾਜਨ ਜੋਗ ਕਰਹਾਂ, ਬਾਹਰ ਅਨੇਕ ਧਰਹਾਂ, ਰਾਜਨ ਜੋਗ ਕਰਹਾਂ। ਜਗਤ ਵਿੱਚ ਬੇਸ਼ੱਕ ਕਈ ਤਰ੍ਹਾਂ ਦੀ ਕਿਰਤਕਾਰ ਕਰ, ਇਸ ਤਰ੍ਹਾਂ ਰਾਜ ਵੀ ਕਰ ਤੇ ਜੋਗ ਵੀ ਕਮਾ, ਪਰ ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਰਹਿ ਭਾਈ। ਕਹੋ ਨਾਨਕ ਲੋਗ ਅਲੋਗੀ ਰੀ ਸਖੀ। ਇਸ ਤਰ੍ਹਾਂ ਹੀ ਲਿਖੀ ਆ ਜੀ ਪੰਕਤੀ ਇਹ, ਕਹੋ ਨਾਨਕ ਲੋਗ ਅਲੋਗੀ ਰੀ ਸਖੀ। ਮਹਾਰਾਜ ਨੇ ਦੱਸਣਾ ਕੀਤਾ, ਲੋਗ ਮਾਇਨੇ ਲੋਕੀ, ਸੰਸਾਰ ਤੋਂ ਨਿਰਾਲਾ, ਬਈ ਲੋਕਾਂ ਵਿੱਚੋਂ ਨਿਰਾਲਾ ਰਹਿਣਾ, ਰਹਿਣਾ ਲੋਕਾਂ ਵਿੱਚ ਹੀ ਆ ਮਨੁੱਖ ਨੇ। ਗੁਰੂ ਮਹਾਰਾਜ ਸਮਝਾਉਂਦੇ ਨੇ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹੇ ਸਖੀ, ਕਿਰਤਕਾਰ ਕਰਦਿਆਂ ਹੀ ਨਿਰਲੇਪ ਰਹਿਣਾ ਇਹ ਸੰਸਾਰ ਤੋਂ ਨਿਰਾਲਾ ਰਸਤਾ ਹੈ। ਰਹਿਣਾ ਵਿੱਚ ਹੀ ਹੈ ਸੰਸਾਰ ਦੇ, ਕਿਰਤ ਕਮਾਈ ਆਪਦੀ ਕਰਨੀ, ਆਪਦੀਆਂ ਸਰੀਰਕ ਲੋੜਾਂ ਸੰਸਾਰ ਚੋਂ ਹੀ ਪੂਰੀਆਂ ਕਰਨੀਆਂ, ਪਰ ਨਿਰਲੇਪ ਰਹਿਣਾ। ਨਿਰਲੇਪ, ਨਿਰਲੇਪ ਦਾ ਮਤਲਬ ਹੁੰਦਾ ਵੀ ਰਹੁ ਰੀਤੀਆਂ, ਰਿਵਾਜ, ਰਸਮ ਇਹ ਜਗਤ ਵਾਲੀਆਂ ਲੱਗਣ ਨਹੀਂ ਦੇਣੀਆਂ ਮਨੁੱਖ ਨੇ ਆਪਦੇ ਮਨ ਨੂੰ। ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਬਸਰ ਕਰਨਾ, ਇਹਨੂੰ ਨਿਰਲੇਪਤਾ ਕਿਹਾ ਮਹਾਰਾਜ ਨੇ। ਨਿਰਾਲਾ ਰਸਤਾ ਇਹ ਆ। ਆਸਾਵਰੀ ਮਹੱਲਾ ਪੰਜਵਾਂ। ਮਨਸਾ ਏਕ ਮਨ ਗੁਰ ਸਿਉ ਨੇਤ ਧਿਆਨ। ਮਹਾਰਾਜ ਕਹਿੰਦੇ, ਹੇ ਮੇਰੇ ਮਨ, ਇੱਕ ਪਰਮਾਤਮਾ ਦੇ ਮਿਲਾਪ ਦੀ ਤਾਂਘ ਆਪਣੇ ਅੰਦਰ ਕਾਇਮ ਕਰ। ਗੁਰੂ ਚਰਨਾਂ ਵਿੱਚ ਜੁੜ ਕੇ ਸਦਾ ਪਰਮਾਤਮਾ ਦੇ ਧਿਆਨ ਵਿੱਚ ਟਿਕਿਆ ਰਹਿ। ਦ੍ਰਿੜ ਦ੍ਰਿੜ ਸੰਤ ਮੰਤ ਗਿਆਨ। ਦ੍ਰਿੜ ਦਾ ਮਤਲਬ ਹੁੰਦਾ ਵੀ ਗੁਰੂ ਦੇ ਉਪਦੇਸ਼ ਦੀ ਜਾਣ ਪਛਾਣ ਵਿੱਚ ਮਜ਼ਬੂਤ ਚਿੱਤ ਹੋ ਜਾ, ਮਜ਼ਬੂਤ ਹੋ ਜਾ, ਗੁਰੂ ਦੀ ਜਾਣ ਪਛਾਣ ਵਿੱਚ ਪੱਕਾ ਹੋ ਜਾ, ਮਜ਼ਬੂਤੀ ਰੱਖ ਵੀ ਮੇਰਾ ਰਿਸ਼ਤਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਹੋਰ ਨਾਲ ਨਹੀਂ ਹੈ, ਕਿਸੇ ਦੇਵੀ ਦੇਵਤੇ, ਕਿਸੇ ਬਾਬੇ ਪੀਰ ਨਾਲ। ਉੱਦਾਂ ਰਿਸ਼ਤੇ, ਕਿਉਂਕਿ ਕਈ ਵਾਰੀ ਐਂ ਸਮਝ ਆ ਜਾਂਦੀ ਵੀ ਰਿਸ਼ਤਾ ਕੋਈ ਨਹੀਂ ਹੈ, ਮਤਲਬ ਵੀ ਮਾਂ ਪਿਓ ਨੂੰ ਵੀ ਭੁੱਲ ਜਾ, ਭੈਣ ਭਰਾਵਾਂ ਨੂੰ ਵੀ ਭੁੱਲ ਜਾ, ਰਿਸ਼ਤੇਦਾਰਾਂ ਨੂੰ ਵੀ ਭੁੱਲ ਜਾ। ਇਹ ਨਹੀਂ, ਉਹ ਆਪਣੇ ਜਿਹੜੇ ਸਰੀਰਕ ਰਿਸ਼ਤੇ ਨੇ ਉਹ ਕਾਇਮ ਰੱਖਣੇ ਆ, ਉਹਨਾਂ ਦਾ ਆਪਾਂ ਸਤਿਕਾਰ ਕਰਨਾ, ਪਰ ਹੋਰ ਗੁਰੂ ਤੋਂ ਬਿਨਾਂ ਹੋਰ ਰਿਸ਼ਤਾ ਨਹੀਂ ਕਿਸੇ ਕਿਸਮ ਦਾ ਰੱਖਣਾ। ਮਹਾਰਾਜ ਕਹਿੰਦੇ, ਦ੍ਰਿੜ ਸੰਤ ਮੰਤ ਗਿਆਨ ਹਾਂ, ਸੇਵਾ ਗੁਰ ਚਰਨਾ। ਗੁਰੂ ਦੇ ਉਪਦੇਸ਼ ਦੀ ਜਾਣ ਪਛਾਣ ਵਿੱਚ ਮਜ਼ਬੂਤ ਚਿੱਤ ਹੋ, ਗੁਰੂ ਚਰਨਾਂ ਵਿੱਚ ਰਹਿ ਕੇ ਸੇਵਾ ਭਗਤੀ ਕਰ। ਫੇਰ ਕੀ ਹੋਏਗਾ? ਤੋ ਮਿਲੀਏ ਗੁਰ ਕਿਰਪਾਨ ਮੇਰੇ ਮਨਾ, ਤੋ ਮਿਲੀਏ ਗੁਰ ਕਿਰਪਾਨ ਮੇਰੇ ਮਨਾ ਰਹਾਓ। ਹੇ ਮੇਰੇ ਮਨ, ਤਦੋਂ ਹੀ ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਨੂੰ ਮਿਲ ਸਕੀਦਾ ਹੈ। ਰਹਾਓ। ਟੂਟੇ ਅਨ ਭਰਾਨ ਰਵਿਓ ਰਵਿਓ ਸਰਬ ਥਾਨ। ਹੇ ਮੇਰੇ ਮਨ, ਜਦੋਂ ਹੋਰ ਭਟਕਣਾ ਮੁੱਕ ਜਾਂਦੀਆਂ ਹਨ, ਤਦੋਂ ਹਰੇਕ ਥਾਂ ਵਿੱਚ ਪਰਮਾਤਮਾ ਹੀ ਵਿਆਪਕ ਦਿਸਦਾ ਹੈ। ਜਮ ਲਹਿਓ ਜਮ ਭਿਆਨ, ਲਹਿਓ ਜਮ ਪੈ ਆਨ, ਪਾਇਓ ਪੇੜ ਥਾਨ। ਤਦੋਂ ਡਰਾਉਣੇ ਜਮ ਦਾ ਸਹਿਮ ਲਹਿ ਜਾਂਦਾ ਹੈ। ਸੰਸਾਰ ਰੁੱਖ ਦੇ ਮੁੱਢ ਹਰੀ ਦੇ, ਸੰਸਾਰ ਰੁੱਖ ਦੇ ਮੁੱਢ ਹਰੀ ਦੇ ਚਰਨਾਂ ਵਿੱਚ ਟਿਕਾਣਾ ਮਿਲ ਜਾਂਦਾ ਹੈ।
ਫੇਰ ਕੀ ਹੁੰਦਾ? ਤੋ ਚੂਕੀ ਸਗਲ ਕਾਨ ਹਾਂ, ਤਦੋਂ ਹਰੇਕ ਕਿਸਮ ਦੀ ਮੁਥਾਜੀ ਮੁੱਕ ਜਾਂਦੀ ਹੈ। ਲਹਨੋ ਜਿਸ ਮਥਾਨ ਹਾਂ, ਜਿਸ ਮਨੁੱਖ ਦੇ ਮੱਥੇ ਉੱਤੇ ਭਾਗ ਜਾਗਦੇ ਹਨ, ਉਹ ਵਿਕਾਰਾਂ ਦੀ ਅੱਗ ਦੇ ਖਤਰੇ ਤੋਂ ਪਾਰ ਲੰਘ ਜਾਂਦਾ ਹੈ। ਭੈ ਭਾਵਕ ਪਾਰ ਪ੍ਰਾਨ ਹਾਂ, ਉਹ ਵਿਕਾਰਾਂ ਦੀ ਅੱਗ ਦੇ ਖਤਰੇ ਤੋਂ ਪਾਰ ਲੰਘ ਜਾਂਦਾ ਹੈ। ਨਿਜ ਘਰ ਤਿਸੇ ਥਾਨ ਹਾਂ, ਹਰ ਰਸ ਰਸੇ ਮਾਨ ਹਾਂ। ਮਹਾਰਾਜ ਕਹਿੰਦੇ, ਉਸ ਨੂੰ ਆਪਣੇ ਅਸਲ ਘਰ ਪ੍ਰਭੂ ਚਰਨਾਂ ਵਿੱਚ ਥਾਂ ਮਿਲ ਜਾਂਦਾ ਹੈ। ਉਹ ਰਸਾਂ ਵਿੱਚ ਸ੍ਰੇਸ਼ਟ ਰਸ ਹਰ ਨਾਮ ਰਸ ਨੂੰ ਸਦਾ ਮਾਣਦਾ ਹੈ। ਤੇ ਜਦੋਂ ਨਾਮ ਰਸ ਦਾ ਆਨੰਦ ਮਾਣਦਾ ਮਨੁੱਖ, ਫਿਰ ਲਾਥੀ ਤਿਸ ਭੁਖਾਨ ਹਾਂ, ਉਸ ਦੀ ਮਾਇਆ ਵਾਲੀ ਤ੍ਰੇਹ ਭੁੱਖ ਦੂਰ ਹੋ ਜਾਂਦੀ ਹੈ। ਨਾਨਕ ਸਹਿਜ ਸਮਾਇਓ ਰੇ ਮਨਾ। ਤੇ ਹੇ ਨਾਨਕ, ਹੇ ਮੇਰੇ ਮਨ, ਉਹ ਸਦਾ ਆਤਮਿਕ ਅਡੋਲਤਾ ਵਿੱਚ ਲੀਨ ਰਹਿੰਦਾ ਹੈ। ਆਸਾਵਰੀ ਮਹੱਲਾ ਪੰਜਵਾਂ। ਹਰ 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 ਗੁਣੀ ਹਾਂ, ਜਪੀਏ ਸਹਿਜ ਧੁਨੀ ਹਾਂ। ਹੇ ਮੇਰੇ ਮਨ, ਉਸ ਪਰਮਾਤਮਾ ਜਿਹੜਾ ਸਾਰੇ ਗੁਣਾਂ ਦਾ ਮਾਲਕ ਹੈ, ਉਸ ਦਾ ਨਾਮ ਆਤਮਿਕ ਅਡੋਲਤਾ ਦੀ ਲਹਿਰ ਵਿੱਚ ਲੀਨ ਹੋ ਕੇ ਜਪਣਾ ਚਾਹੀਦਾ ਹੈ। ਜਪੀਏ ਸਹਿਜ ਧੁਨੀ ਹਾਂ ਦਾ ਨਾਮ ਆਤਮਿਕ ਅਡੋਲਤਾ ਦੀ ਲਹਿਰ ਵਿੱਚ ਲੀਨ ਹੋ ਕੇ ਜਪਣਾ ਚਾਹੀਦਾ ਹੈ। ਸਾਧੂ ਸ਼ਰਨ ਭਨੀ ਹਾਂ, ਛੂਟਨ ਬਿਧ ਸੁਨੀ ਹਾਂ। ਗੁਰੂ ਦੀ ਸ਼ਰਨ ਪੈ ਕੇ ਆਪਣੀ ਜੀਭ ਨਾਲ ਪਰਮਾਤਮਾ ਦੇ ਗੁਣ ਉਚਾਰ। ਛੂਟਨ ਸਿੱਧ ਸੁਨੀ ਹਾਂ, ਸੁਣ ਇਹੀ ਹੈ ਵਿਕਾਰਾਂ ਤੋਂ ਬਚਣ ਦਾ ਤਰੀਕਾ। ਪਾਈਏ ਵੱਡ ਪੁੰਨੀ ਮੇਰੇ ਮਨਾ। ਰਹਾਉ। ਹੇ ਮੇਰੇ ਮਨ, ਪਰ ਇਹ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦਾ ਹੈ। ਖੋਜੇ ਜਨ ਮੁਨੀ ਹਾਂ, ਸਰਬ ਕਾ ਪ੍ਰਭ ਧਨੀ ਹਾਂ। ਸਾਰੇ ਰਿਸ਼ੀ ਮੁਨੀ ਉਸ ਪਰਮਾਤਮਾ ਨੂੰ ਖੋਜਦੇ ਆ ਰਹੇ ਹਨ, ਜਿਹੜਾ ਸਾਰੇ ਜੀਵਾਂ ਦਾ ਮਾਲਕ ਪ੍ਰਭੂ ਹੈ। ਦੁਲੱਭ ਕਲ ਧੁਨੀ, ਵਾਹਿਗੁਰੂ, ਦੁਲੱਭ ਕਲ ਦੁਨੀ ਹਾਂ, ਦੂਖ ਬਿਨਾਸਨੀ ਹਾਂ। ਜਿਹੜਾ ਇਸ ਮਾਇਆ ਬੇੜੀ ਦੁਨੀਆ ਵਿੱਚ ਲੱਭਣਾ ਔਖਾ ਹੈ, ਜਿਹੜਾ ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ ਪ੍ਰਭੂ ਪੂਰਨ ਆਸਾਨੀ ਮੇਰੇ ਮਨਾ। ਹੇ ਮੇਰੇ ਮਨ, ਜਿਹੜਾ ਸਭ ਦੀਆਂ ਆਸਾਂ ਪੂਰੀਆਂ ਕਰਨ ਵਾਲਾ ਹੈ, ਮੇਰੇ ਮਨ, ਉਸ ਪਰਮਾਤਮਾ ਦੀ ਸੇਵਾ ਭਗਤੀ ਕਰਨੀ ਚਾਹੀਦੀ ਹੈ। ਮਨ ਸੋ ਸੇਵੀਏ ਹਾਂ। ਹੇ ਮੇਰੇ ਮਨ, ਉਸ ਪਰਮਾਤਮਾ ਦੀ ਸੇਵਾ ਭਗਤੀ ਕਰਨੀ ਚਾਹੀਦੀ ਹੈ। ਅਲਖ ਅਭੇਵੀਏ ਹਾਂ, ਤਾਂ ਸਿਉ ਪ੍ਰੀਤ ਕਰ ਹਾਂ। ਜਿਸ ਦਾ ਸਹੀ ਸਰੂਪ ਦੱਸਿਆ ਨਹੀਂ ਜਾ ਸਕਦਾ, ਜਿਸ ਦਾ ਭੇਤ ਪਾਇਆ ਨਹੀਂ ਜਾ ਸਕਦਾ, ਤਾਂ ਸਿਉ ਪ੍ਰੀਤ ਕਰ ਹਾਂ। ਹੇ ਮੇਰੇ ਮਨ, ਉਸ ਪਰਮਾਤਮਾ ਨਾਲ ਪਿਆਰ ਪਾ। ਬਿਨਸ ਜਾਏ ਮਰ ਹਾਂ, ਜਿਹੜਾ ਕਦੇ ਨਾਸ ਨਹੀਂ ਹੁੰਦਾ, ਜੋ ਨਾ ਜੰਮਦਾ ਹੈ ਤੇ ਨਾ ਮਰਦਾ ਹੈ। ਗੁਰ ਤੇ ਜਾਣਿਆ ਹਾਂ, ਨਾਨਕ ਮਨ ਮਾਨਿਆ ਮੇਰੇ ਮਨਾ। ਇਸ ਮਨੁੱਖ ਨੇ, ਜਿਸ ਮਨੁੱਖ ਨੇ ਗੁਰੂ ਦੀ ਰਾਹੀਂ ਉਸ ਪਰਮਾਤਮਾ ਨਾਲ ਡੂੰਘੀ ਸਾਂਝ ਪਾ ਲਈ, ਹੇ ਨਾਨਕ ਆਖ, ਹੇ ਮੇਰੇ ਮਨ, ਉਸ ਦਾ ਮਨ ਸਦਾ ਉਸ ਦੀ ਯਾਦ ਵਿੱਚ ਗਿੱਝ ਜਾਂਦਾ ਹੈ। ਨਾਨਕ ਮਨ ਮਾਨਿਆ ਮੇਰੇ ਮਨਾ। ਇਹਦਾ ਭਾਵ ਹੈ। ਅੱਗੇ ਮਹਾਰਾਜ ਦੱਸਦੇ ਨੇ, ਆਸਾਵਰੀ ਮਹੱਲਾ ਪੰਜਵਾਂ। ਏਕਾ ਓਟ ਗਹੋ ਹਾਂ, ਗੁਰ ਕਾ ਸ਼ਬਦ ਕਹੋ ਹਾਂ। ਹੇ ਮੇਰੇ ਮਨ, ਇੱਕ ਪਰਮਾਤਮਾ ਦਾ ਪੱਲਾ ਫੜ, ਸਦਾ ਗੁਰੂ ਦੀ ਬਾਣੀ ਉਚਾਰਦਾ ਰਹੋ। ਆਗਿਆ ਸਤ ਸਹੋ ਹਾਂ, ਮਨੇ ਧਿਆਨ ਲਹੋ ਹਾਂ। ਪਰਮਾਤਮਾ ਦੀ ਰਜ਼ਾ ਨੂੰ ਮਿੱਠੀ ਕਰਕੇ ਮੰਨ, ਆਪਣੇ ਮਨ ਵਿੱਚ ਵਸਦੇ ਸਾਰੇ ਗੁਣਾਂ ਦੇ ਖਜ਼ਾਨੇ ਪ੍ਰਭੂ ਨੂੰ ਲੱਭ ਲੈ। ਸੁਖੇ ਸਮਾਈਏ ਮੇਰੇ ਮਨਾ। ਹੇ ਮੇਰੇ ਮਨ, ਇਸ ਤਰ੍ਹਾਂ ਸਦਾ ਆਤਮਿਕ ਆਨੰਦ ਵਿੱਚ ਲੀਨ ਰਹੀਦਾ ਹੈ। ਜੀਵਤ ਜੋ ਮਰੇ ਹਾਂ, ਦੁੱਤਰ ਸੋ ਤਰੇ ਹਾਂ। ਸੁਖੇ ਪਾਈਏ ਸੁਖੇ ਸਮਾਈਏ ਮੇਰੇ ਮਨਾ। ਹੇ ਮੇਰੇ ਮਨ, ਇਸ ਤਰ੍ਹਾਂ ਸਦਾ ਆਤਮਿਕ ਆਨੰਦ ਵਿੱਚ ਲੀਨ ਰਹੀਦਾ ਹੈ। ਜਿਹੜਾ ਮਨੁੱਖ ਕਿਰਤਕਾਰ ਕਰਦਿਆਂ ਹੋਇਆਂ ਮਾਇਆ ਦੇ ਮੋਹ ਵੱਲੋਂ ਅਛੋਹ ਰਹਿੰਦਾ ਹੈ, ਉਹ ਮਨੁੱਖ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ, ਜਿਸ ਵਿੱਚੋਂ ਪਾਰ ਲੰਘਣਾ ਬਹੁਤ ਔਖਾ ਹੈ। ਦੁੱਤਰ ਸੋ ਤਰੇ ਹਾਂ। ਸਭ ਕੀ ਰੇਨ ਹੋਏ ਹਾਂ, ਨਿਰਭਉ ਕਹੋ ਸੋਏ ਹਾਂ। ਜੇ ਉਹ ਮਨੁੱਖ ਸਭਨਾਂ ਦੇ ਚਰਨਾਂ ਦੀ ਧੂੜ ਹੋਇਆ ਰਹਿੰਦਾ ਹੈ, ਜੇ ਮੈਂ ਵੀ ਉਸ ਨਿਰਭਉ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਰਹਾਂ, ਫਿਰ ਮਿਟੇ ਅੰਦੇਸਿਆ ਹਾਂ। ਸੰਤ ਉਪਦੇਸਿਆ ਮੇਰੇ ਮਨਾ, ਤਾਂ ਮੇਰੇ ਮਨ।